ਹਾਂਜੀ, ਤੁਹਾਡਾ ਸਵਾਗਤ ਹੈ ਸਾਰਿਆਂ ਦਾ ਨਵੀਂ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ Gurudwara Parivar vishora sahib। ਆਓ ਗੱਲਬਾਤ ਕਰੀਏ, ਦਿਖਾਈਏ ਤੁਹਾਨੂੰ ਗੁਰਦੁਆਰਾ ਸਾਹਿਬ ਤੇ ਹੋਈਏ ਆਪਾਂ ਇਤਿਹਾਸ ਤੋਂ ਜਾਣੂ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਪਰਿਵਾਰ ਵਿਛੋੜਾ। ਇਹ ਗੁਰਦੁਆਰਾ ਸਾਹਿਬ ਸਾਰੀਆਂ ਹੀ ਸੰਗਤਾਂ ਨੂੰ ਪਤਾ ਹੋਵੇਗਾ, ਜਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਗੁਰੂ ਮਹਾਰਾਜ ਨੇ ਕਿਲ੍ਹਾ ਛੱਡਿਆ, ਉਸ ਤੋਂ ਬਾਅਦ 'ਚ ਇਸ ਜਗ੍ਹਾ 'ਤੇ ਆ ਕੇ ਗੁਰੂ ਸਾਹਿਬ ਦੇ ਪਰਿਵਾਰ 'ਚ ਵਿਛੋੜਾ ਪੈ ਗਿਆ। ਆਓ ਦਰਸ਼ਨ ਕਰੀਏ Gurudwara Parivar vishora Sarsa Nangal। ਇਹ ਦੇਖੋ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਦੀ ਇਮਾਰਤ। ਆਓ ਅੰਦਰ ਚੱਲ ਕੇ ਦਰਸ਼ਨ ਕਰੀਏ। ਹਾਂਜੀ, ਇਹ ਹੈ ਬਾਹਰੋਂ ਗੁਰਦੁਆਰਾ ਸਾਹਿਬ ਦਾ ਦ੍ਰਿਸ਼। ਆਓ ਚਲੀਏ, ਕਰੀਏ ਦਰਸ਼ਨ ਮੇਲੇ ਤੇ ਦੇਖੀਏ ਅੰਦਰ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਉਹਨਾਂ ਟਾਈਮਾਂ ਦੀਆਂ ਖੁਦਾਈ ਤੋਂ ਮਿਲੀਆਂ ਹੋਈਆਂ, ਉਹ ਦਿਖਾਵਾਂਗੇ ਤੇ ਕੁਛ ਆਲੇ ਦੁਆਲੇ ਦਾ ਏਰੀਆ ਦਿਖਾਵਾਂਗੇ। ਆਓ ਚਲੀਏ। ਇਹ ਗੁਰਦੁਆਰਾ ਸਾਹਿਬ ਹੈ, ਕਾਫੀ ਉਚਾਈ 'ਚ ਬਣਿਆ ਹੋਇਆ ਗੁਰਦੁਆਰਾ ਹੈ ਔਰ ਬਿਲਕੁਲ ਸਰਸਾ ਨਦੀ ਦੇ ਕੰਢੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ। ਜਦੋਂ ਗੁਰੂ ਸਾਹਿਬ ਆਨੰਦਗੜ੍ਹ ਦਾ ਕਿਲ੍ਹਾ ਛੱਡ ਕੇ ਆਉਂਦੇ ਹੈ, ਉਦੋਂ ਉਹਨਾਂ ਨਾਲ ਕੁਛ ਸਿੰਘ ਅਤੇ ਪਰਿਵਾਰ ਹੁੰਦਾ ਅਤੇ ਇਸ ਜਗ੍ਹਾ ਉਦੋਂ ਸਰਸਾ ਹੈ ਜੋ ਪੂਰੀ ਆਪਣੇ ਉਫਾਨ 'ਤੇ ਸੀ।
ਤੇ ਆਪਾਂ ਅੱਗੇ ਕੰਟੀਨਿਊ ਰੱਖਾਂਗੇ ਗੱਲ ਨੂੰ। ਆਓ ਪਹਿਲਾਂ ਦਰਸ਼ਨ ਕਰੀਏ ਅੱਗੇ। ਆਪਾਂ ਪੌੜੀਆਂ ਚੜ੍ਹ ਕੇ ਦੂਜੀ ਸਾਈਡ ਘੁੰਮ ਕੇ, ਸਾਹਮਣੇ ਲਿਖਿਆ ਹੋਇਆ ਦਰਬਾਰ ਸਾਹਿਬ ਦਾ ਰਸਤਾ, ਘੁੰਮ ਕੇ ਆਪਾਂ ਅੱਗੇ ਜੋ ਮੇਨ ਦਰਬਾਰ ਸਾਹਿਬ ਹੈ ਉਹਦੇ ਦਰਸ਼ਨ ਕਰੀਏ। ਤੇ ਪਹਿਲੇ ਤੁਹਾਨੂੰ ਅੰਦਰ ਜਿਹੜੀਆਂ ਪਈਆਂ ਹੋਈਆਂ ਨਿਸ਼ਾਨੀਆਂ ਉਹਨਾਂ ਦੇ ਦਰਸ਼ਨ ਕਰਵਾਈਏ, ਬਾਕੀ ਫਿਰ ਕਰਾਂਗੇ ਇਤਿਹਾਸ ਕੰਟੀਨਿਊ। ਵਾਹਿਗੁਰੂ। ਆਜੋ ਚਲੀਏ ਅੰਦਰ। ਇਹ ਹੈ ਜੀ ਕਿਰਪਾਨ ਸਾਹਿਬ ਤੇ ਖੰਡਾ ਹੈ ਤੇ ਨਾਲ ਜੋ ਗੜਵਾ ਹੁੰਦਾ, ਜਿਵੇਂ ਸਾਡੇ ਅੱਜ ਕੱਲ੍ਹ ਡੋਲੂ ਬੋਲਦੇ ਜਿਹਨੂੰ, ਉਹ ਹੈ ਗੜਵਾ ਲਿਖਿਆ ਹੋਇਆ ਉੱਥੇ। ਇਹ ਜਦੋਂ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਇਆ ਉਦੋਂ ਇਹ ਖੁਦਾਈ 'ਚ ਇਹ ਚੀਜ਼ਾਂ ਮਿਲੀਆਂ ਸੀ। ਲੋ ਜੀ, ਚੈੱਕ ਕਰੋ ਆਲਾ ਦੁਆਲਾ। ਇਹ ਸਾਹਮਣੇ ਵਾਲੀ ਜਗ੍ਹਾ ਹੈ, ਇੱਥੋਂ ਮੇਨ ਰੋਡ ਹੈ ਜਿਹੜਾ ਉਹ ਹੈ ਰੋਪੜ ਤੋਂ ਅਨੰਦਪੁਰ ਸਾਹਿਬ ਵਾਲਾ। ਸਾਹਮਣੇ ਤੁਹਾਨੂੰ ਨੀਲੀਆਂ ਟੀਨਾਂ ਦਿਖ ਰਹੀਆਂ ਜੋ, ਇਸ ਰੋਡ ਤੋਂ ਆਪਾਂ ਆਏ ਹਾਂ ਇਸ ਸਾਈਡ। ਇਹ ਅੰਡਰਪਾਸ ਬਣਿਆ ਹੋਇਆ ਰੇਲਵੇ ਦਾ, ਇਹਨੂੰ ਕ੍ਰੋਸ ਕਰਕੇ ਅੱਗੇ ਕਾਫੀ ਖੁੱਲ੍ਹੀ ਡੁੱਲੀ ਜਗ੍ਹਾ ਇੱਥੇ, ਜੋ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਸਾਹਮਣੇ ਚਿਮਨੀਆਂ ਚੱਲ ਰਹੀਆਂ ਰੋਪੜ ਥਰਮਲ ਪਲਾਂਟ ਦੀਆਂ। ਇਹ ਟਾਈਮ ਕੁਛ ਇੱਦਾਂ ਦਾ ਹੈ, ਦੁਪਹਿਰ ਦਾ ਟਾਈਮ, ਪੂਰੀ ਅੱਗ ਪੈ ਰਹੀ ਸੀ ਉੱਪਰੋਂ, ਇਸ ਕਰਕੇ ਸੰਗਤ ਤੁਹਾਨੂੰ ਥੋੜ੍ਹੀ ਟਾਵੀਂ ਟਾਵੀਂ ਦਿਖੇਗੀ। ਅਦਰਵਾਈਜ਼ ਸਵੇਰੇ ਸ਼ਾਮ ਇੱਥੇ ਲੋਕਲ ਸੰਗਤ ਹੁੰਦੀ ਹੈ। ਇਸ ਟਾਈਮ ਜਦੋਂ ਮੈਂ ਵੀਡੀਓ ਬਣਾ ਰਿਹਾ ਸੀ ਉਦੋਂ ਵੀ ਇੱਕ ਕੋਈ ਟੂਰ ਵਾਲੀ ਬੱਸ ਇੱਥੇ ਆਈ ਹੋਈ ਸੀ। ਮਤਲਬ ਮੋਸਟਲੀ ਸੰਗਤ ਇੱਥੇ ਦੇਖਣ ਨੂੰ ਮਿਲ ਜਾਂਦੀ ਹੈ ਜਦੋਂ ਵੀ ਆਈਏ। ਇਹ ਹੈ ਜੀ ਉੱਪਰ ਤੋਂ ਵਿਊ ਗੁਰਦੁਆਰਾ ਸਾਹਿਬ ਦਾ, ਕਾਫੀ ਹਾਈਟ 'ਤੇ ਬਣਿਆ ਹੋਇਆ ਗੁਰਦੁਆਰਾ ਹੈ। ਅਤੇ ਅੱਗੇ ਆਪਾਂ ਕਰਾਵਾਂਗੇ ਤੁਹਾਨੂੰ ਇਤਿਹਾਸ ਤੋਂ ਜਾਣੂ।
ਦੇਖੋ ਤੁਸੀਂ ਪਹਿਲਾਂ ਵਿਊ, ਬਹੁਤ ਦੂਰੋਂ ਹੀ ਚਮਕਦਾ ਗੁਰਦੁਆਰਾ ਸਾਹਿਬ ਹੈ, ਕਾਫੀ ਹਾਈਟ 'ਤੇ ਹੈ। ਇੱਕ ਤੁਹਾਨੂੰ ਅੱਗੇ ਆ ਦਿਖਾਣੀ ਹੈ ਚੀਜ਼, ਇਹ ਜਿੱਥੇ ਲਿਖਿਆ ਦਰਬਾਰ ਸਾਹਿਬ ਦਾ ਰਸਤਾ। ਇੱਥੇ ਚਲੋ ਇਹ ਇਹਨਾਂ ਨੇ ਗੋਲਕ ਲਾਈ ਹੈ, ਲੇਕਿਨ ਇਹਦਾ ਕੋਈ ਐਡਾ ਉਹ ਨਹੀਂ ਹੈਗਾ। ਉਰੇ ਪਹਿਲਾਂ ਇੱਥੇ ਸੀਗਾ ਪ੍ਰਕਾਸ਼, ਉਸ ਤੋਂ ਬਾਅਦ ਨਹੀਂ ਚੱਕੀ ਗਈ। ਬਟ ਇੱਥੇ ਕੁਛ ਲੋਕ ਆ ਕੇ ਬੋਲਦੇ ਆ ਜੀ, ਇੱਥੇ ਮੱਥਾ ਟੇਕਦੇ ਆ ਥੱਲੇ ਹੀ, ਵੀ ਇੱਥੇ ਉਹਨਾਂ ਦੇ ਸਾਹਿਬਜ਼ਾਦਿਆਂ ਦੇ ਪੈਰਾਂ ਦੇ ਨਿਸ਼ਾਨ ਸੀਗੇ, ਕੋਈ ਕਹਿੰਦਾ ਕੁਛ ਦਿਖਦਾ ਇੱਥੇ। ਇਹ ਸਭ ਮਨਮਤ ਹੈ, ਇਹ ਸਾਨੂੰ ਤਿਆਗਣੀ ਚਾਹੀਦੀ ਹੈ, ਕਿਉਂਕਿ ਸਾਡੇ ਧਰਮ 'ਚ ਇਹ ਚੀਜ਼ਾਂ ਬਿਲਕੁਲ ਵੀ ਕਿਸੇ ਦੇ ਮਤਲਬ ਗਲੇ ਤੋਂ ਨਹੀਂ ਉਤਰਦੀਆਂ। ਇਹ ਚੀਜ਼ਾਂ ਨਾ ਤਾਂ ਆਪਣੇ ਸਾਡੇ ਧਰਮ 'ਚ ਦਿਖਾਈਆਂ ਜਾਂਦੀਆਂ ਅਤੇ ਨਾ ਹੀ ਹੈ। ਸਿੱਧੀ ਜਿਹੀ ਗੱਲ ਹੈ ਕਿ ਜਦੋਂ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਇਆ ਉਦੋਂ ਤਾਂ ਸਾਹਿਬਜ਼ਾਦੇ ਸੀ ਨਹੀਂ, ਹੁਣ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਦਿਖਦੇ ਹੈ। ਇਹ ਚੀਜ਼ਾਂ ਵੈਸੇ ਹੀ ਭੇਡ ਚਾਲ ਕਹਿ ਲਓ ਬਣਾ ਲੈਂਦੀ ਸੰਗਤ, ਕੀ ਕਹਿ ਸਕਦੇ ਹਾਂ। ਚਲੋ ਇਹ ਹੈ ਜੀ ਇਤਿਹਾਸ, ਤੁਸੀਂ ਸਕਰੀਨਸ਼ੋਟ ਲੈ ਕੇ ਰੱਖ ਸਕਦੇ ਹੋ ਇਹਦਾ। ਇਹਦੇ 'ਤੇ ਉਹੀ ਲਿਖਿਆ ਹੋਇਆ, ਜਦੋਂ ਆਪਣੇ ਪਰਿਵਾਰ ਸਮੇਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਥੇ ਪਹੁੰਚੇ ਸਨ ਅਤੇ ਉਦੋਂ ਜੋ ਪਹਾੜੀ ਰਾਜੇ ਹੈ ਉਹਨਾਂ ਨੇ ਜੋ ਕਸਮ ਖਾਧੀ ਹੋਈ ਸੀ ਕਿ ਤੁਸੀਂ ਇੱਥੋਂ ਕਿਲ੍ਹਾ ਛੱਡ ਜਾਓ, ਅਸੀਂ ਤੁਹਾਡੇ 'ਤੇ ਹਮਲਾ ਨਹੀਂ ਕਰਦੇ। ਗੁਰੂ ਸਾਹਿਬ ਨੂੰ ਤਾਂ ਚਲੋ ਪਹਿਲੇ ਪਤਾ ਸੀ ਕਿ ਇਹ ਆਪਣੀ ਗੱਲ 'ਤੇ ਨਹੀਂ ਟਿਕੇ ਰਹਿਣਗੇ, ਅਤੇ ਉਸ ਸਮੇਂ ਫਿਰ ਇਹ ਇੱਥੇ ਇਹਨਾਂ 'ਚ ਵਿਛੋੜਾ ਪਿਆ। ਸੋ ਇਹ ਸੀਗਾ ਜੀ ਇਤਿਹਾਸ ਕਿ ਜਦੋਂ ਸਰਸਾ ਕ੍ਰੋਸ ਕਰ ਰਹੇ ਸੀ ਉਦੋਂ ਗੁਰੂ ਸਾਹਿਬ ਅਤੇ ਕੁਛ ਸਿੰਘ ਸਰਸਾ ਦੇ ਪਰਲੇ ਪਾਸੇ ਨਿਕਲ ਗਏ ਅਤੇ ਮਾਤਾ ਗੁਜਰੀ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਇਸ ਸਾਈਡ ਰਹਿ ਗਏ ਸੀ। ਇਹ ਆਪਾਂ ਉੱਪਰੋਂ ਥੋੜ੍ਹਾ ਸ਼ੋਰਟ ਵੀਡੀਓ ਵਿਊ ਲਿਆ ਸੀ। ਇਹ ਹੈ ਜੀ ਪਰਿਵਾਰ ਵਿਛੋੜਾ ਸਾਹਿਬ। ਮਿਲਾਂਗੇ ਜੀ ਫੇਰ ਕਿਸੇ ਵੀਡੀਓ 'ਚ। ਸਤਿ ਸ੍ਰੀ ਅਕਾਲ।